ਪਰ ਸਾਹਮਣੇ ਆਓ, ਡਬਲ ਟੱਚ ਦਾ ਇਸ਼ਾਰਾ।
ਸਾਹਮਣੇ ਹੋ ਆ ਢਾਲਿਆ।
ਵਿੱਚ ਆਓ ਸ਼ਬੀਰ ਸਰਪੰਚ, ਆਓ ਸਰਪੰਚ।
ਐਸ ਵੇ ਫੇਰ, ਐਸ ਵੇ 298 ਨੂੰ ਫੌਜੀ ਨੇ ਅਸਲ ਨੂੰ ਲਾਲੂ ਲੱਗਦਾ ਫੇਰ।
ਰੜੀ ਕੱਢੀ ਆਉਂਦਾ ਹੈ।
ਇਹ ਲੱਗਦਾ ਸ਼ੇਰੇ
ਬਿੱਲਾ ਭੱਟੀ ਬਾਈ ਪੱਕੇ ਕੈਨੇਡਾ ਵਾਲੇ। ਸੋ ਸਾਰੇ ਪ੍ਰਮੋਟਰਾਂ ਦਾ ਬਹੁਤ ਬਹੁਤ ਜ਼ਿਆਦਾ thank you, ਵੱਡਾ
ਤਗੜੇ ਆ। ਹਾਏ ਸਦਕੇ।
ਆਉਣ ਦਿਓ। ਪਹਿਲੀ ਰੇਡ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ ਕਿ ਹੱਥ ਜੋੜ ਮੱਥਾ ਟੇਕ, ਪਹਿਲੀ ਰੇਡ ਜਦ ਪਾਈ ਹੋਵੇ, ਉਹ ਜੱਫਾ ਪੈਂਦਾ ਵੇਖ, ਤਾੜੀ ਲੋਕਾਂ ਨੇ ਵਜਾਈ ਹੋਵੇ। ਉਹ ਪਹਿਲਾ ਪੁਆਇੰਟ ਲਿਆ ਕੇ ਜਦ ਆਣ ਹੰਧਿਆਂ ਤੇ ਖੜਦਾ ਹੈ, ਉਹ ਫਿਰ ਦਿਲ ਗੱਭਰੂ ਦਾ ਉੱਡ ਉੱਡ ਕਰਦਾ ਹੈ। ਲਓ, ਪਹਿਲਾ ਪੁਆਇੰਟ ਸਟਾਪ ਲਾਈਨ ਦੇ ਖਾਤੇ। ਅਗਲੀ ਰੇਡ, ਉਹ ਤਾੜੀ ਆਉਣ ਦਿਓ। ਉਹ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਆ ਦੂਸਰੀ ਵਾਰ ਝਿੰਜਰ ਬਰਾਦਰ ਕੱਪ ਦੇ ਉੱਤੇ 50 ਸਾਲ ਦੇ ਬਾਬਿਆਂ ਦਾ ਮੈਚ ਹੋ ਰਿਹਾ ਹੈ। ਲਓ ਅਗਲੀ ਰੇਡ, ਪਰ ਸਾਹਮਣੇ ਆਓ ਡਬਲ ਟੱਚ ਦਾ ਇਸ਼ਾਰਾ, ਵਾਹਿਦ ਰੰਧਾਵੇ ਦੀ ਵਿਸਲ ਹੈ। ਪੁਆਇੰਟ ਰੇਡਰ ਦੇ ਖਾਤੇ ਹੋ ਚੁੱਕਾ ਹੈ।
ਕਾਮੀ ਦੱਸ, ਐਸ ਉਮਰੇ ਵਾਸ਼ਰੂਮ ਨਹੀਂ ਜਾਇਆ ਜਾਂਦਾ, ਇਹ ਕਬੱਡੀਆਂ ਪਾਉਣ ਜਾ ਰਹੇ ਆ। ਸੋ ਤਾੜੀਆਂ ਮਾਰੋ ਸਾਰੇ ਰਲ ਕੇ ਯਾਰ, ਹੱਲਾਸ਼ੇਰੀ ਦੇਣੀ ਇਹਨਾਂ ਨੂੰ, ਹੱਲਾਸ਼ੇਰੀ ਦਵੋ ਸਾਰੇ ਰਲ ਕੇ। ਜਨਾਬ ਬਹੁਤ ਬਹੁਤ ਸ਼ੁਕਰੀਆ ਜਨਾਬ ਚੌਧਰੀ ਮੁਹੰਮਦ ਗੁਲਸ਼ਨ ਗਿੱਲ ਨੰਬਰਦਾਰ, ਚੱਕ ਨੰਬਰ 346 ਕਾਪੇ, ਸਪੋਰਟਸ ਅਫੀਸਰ ਪਾਕਿਸਤਾਨ ਏਅਰ ਫੋਰਸ ਇਸਲਾਮਾਬਾਦ। ਜਨਾਬ ਚੌਧਰੀ ਅਕਰਮ ਗਿੱਲ ਨੰਬਰਦਾਰ, ਚੱਕ ਨੰਬਰ 346 ਕਾਪੇ, ਜਨਾਬ ਦੀਆਂ ਮੁਹੱਬਤਾਂ ਪ੍ਰੀਤਾਂ ਦਾ ਢੇਰ ਸਾਰਾ ਸ਼ੁਕਰੀਆ ਜਨਾਬ ਚੌਧਰੀ ਮੁਹੰਮਦ ਗੁਲਸ਼ਨ ਗਿੱਲ ਸਾਹਿਬ ਨੰਬਰਦਾਰ, ਚੱਕ ਨੰਬਰ 346 ਕਾਪੇ, ਚੌਧਰੀ ਅਕਰਮ ਗਿੱਲ ਨੰਬਰਦਾਰ, ਚੱਕ ਨੰਬਰ 346 ਕਾਪੇ। ਸਾਦ ਗੁੱਲੂ ਡੋਗਰ, ਆਹਾ, ਚੱਲ ਜਰਾ ਮੇਰੀ ਵੀਣੀ ਨਾ ਮਰੋੜ, ਸਾਹਮਣੇ ਹੋ ਜਰਾ, ਸਾਹਮਣੇ ਹੋ। ਆ ਢਾਲਿਆ ਕਿ ਆਪੀ ਡਿੱਗ ਪਿਆ, ਉਹ ਪੈ ਗਈ ਆ ਕੁੜਮਾਂ ਵਾਲੀ ਜੱਫੀ ਨਾਲ ਈ। ਸੋ ਤਾੜੀਆਂ ਮਾਰੋ ਯਾਰ ਇਹਨਾਂ ਨੂੰ, ਇਹਨਾਂ ਲਈ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਇਹ ਜਿਹੜਾ ਆ 50 ਸਾਲ ਵਾਲਾ ਮੈਚ ਆ ਨਾ, ਇਹ ਪਾਕਿਸਤਾਨ ਦੇ ਵਿੱਚ ਝਿੰਜਰਾਂ ਨੇ ਲਾਂਚ ਕੀਤਾ ਸੀਗਾ। ਕਾਫੀ ਲੋਕਾਂ ਨੂੰ ਪਤਾ ਹੋਣਾ, ਇਹ ਝਿੰਜਰਾਂ ਨੇ ਲਾਂਚ ਕੀਤਾ ਸੀਗਾ 50 ਸਾਲ ਵਾਲਾ ਮੈਚ ਨਾ, ਔਰ ਯੂਟਿਊਬ ਦੇ ਉੱਤੇ ਨਾ ਇੱਕ ਸਾਲ ਇਸ ਮੈਚ ਦੇ ਚਰਚੇ ਨੇ।
ਲਓ, ਲਓ, ਕਾਲੂ, ਕਾਲੂ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਲਾਲੂ ਲਾਲੂ ਕਰਦਾ ਹੈ ਬੱਲੇ ਬੱਲੇ। ਆਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਲੱਗਦੇ ਹੋਏ ਜ਼ੋਰ। ਆਓ ਸਵਾਦ ਕਬੱਡੀ ਦਾ। ਲਓ ਪੁਆਇੰਟ ਸਟਾਪ ਲਾਈਨ ਦੇ ਖਾਤੇ ਔਰ ਬਿੱਲਾ ਭੱਟੀ ਪੱਕੇ ਕੈਨੇਡਾ ਵਾਲੇ। ਜੱਜ ਪਾਰਸ ਬਾਈ ਹੋ ਗਿਆ ਲਾਈਵ। ਬਿੱਲਾ ਭੱਟੀ ਸਾਡਾ ਬਾਈ ਪੱਕੇ ਕੈਨੇਡਾ ਵਾਲੇ। ਸੋ ਬਹੁਤ ਜ਼ਿਆਦਾ thank you, ਵੱਡਾ ਧੰਨਵਾਦ ਹੈ। ਅਗਲੀ ਰੇਡ, ਆਓ ਨਿਸਾਰ ਸੱਪ, ਆਓ ਦੇਵੀ ਦਾਸ ਦੀ ਧਰਤੀ, ਜਿੱਥੇ ਵੱਡੇ ਵੱਡੇ ਖਿਡਾਰੀ ਪੈਦਾ ਹੋਏ ਆ। ਲੋ ਨਿਸਾਰ ਸੱਪ ਦੀ ਰੇਡ, ਪਰ ਸਾਹਮਣੇ ਟੱਕਰ, ਆਓ ਸਿਰੇ ਦੀ। ਆਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਆਓ ਸ਼ਬੀਰ ਸਰਪੰਚ, ਆਓ ਸਰਪੰਚ ਕਰਦਾ ਹੈ ਟਰਾਈ, ਪਰ ਪੁਆਇੰਟ, ਪੁਆਇੰਟ ਨਿਸਾਰ ਸੱਪ ਆਪਣੀ ਟੀਮ ਦੇ ਖਾਤੇ ਸ਼ਾਨਦਾਰ ਦਾ ਵਾਧਾ ਕਰਦਾ ਹੋਇਆ।
ਚਾਚਾ ਕਾਲਿਆ, ਪਿਛਲੇ ਜੱਫੇ ਦਾ ਇਨਾਮ ਲੈ ਜਾ ਆਣ ਕੇ।
ਚਾਚਾ ਕਾਲਿਆ, ਪਿਛਲੇ ਜੱਫੇ ਦਾ ਇਨਾਮ ਲੈ ਜਾ ਆਣ ਕੇ, ਪਿਛਲੇ ਜੱਫੇ ਦਾ ਫੌਜੀ ਇਲਿਆਸ ਜੀ ਇਨਾਮ ਹੱਥ ਫੜਾ ਦਿਓ। ਐਸ ਵੇਲੇ ਫੇਰ, ਐਸ ਵੇਲੇ 298 ਨੂੰ ਫੌਜੀ ਇਲਿਆਸ ਵੱਲੋਂ। ਲਾਲੂ ਲੱਗਦਾ ਫੇਰ ਲੱਗ ਗਿਆ, 202 ਤੋਂ ਆਇਆ। ਖਿੱਦਰ ਵਾਲੇ ਵਾਲਾ ਲਾਲੂ ਲੱਗਾ ਹੋਇਆ ਔਰ ਲਾਕ ਲਾਇਆ ਹੋਇਆ। ਓਏ ਹੋਏ, ਓਏ ਹੋਏ। ਲਾ ਲਾ ਜ਼ੋਰ ਥੋੜ੍ਹਾ ਜਿਹਾ ਹੋਰ, ਪਰ ਪੁਆਇੰਟ ਹੋ ਗਿਆ ਜੀ ਲਾਲੂ ਦੇ ਖਾਤੇ, ਪੁਆਇੰਟ ਹੋ ਗਿਆ ਜੀ ਐਸ ਸਮੇਂ। ਲੈ ਵੀ ਜੱਫਿਆਂ ਦੇ ਪੈਸੇ ਝਿੰਜਰਾਂ ਨੂੰ ਹੁਣ ਦਿੱਤੇ ਜਾਣਗੇ। ਇਹ ਝਿੰਜਰਾਂ ਨੂੰ ਪੈਸੇ ਜ਼ਰੂਰ ਦਿੱਤੇ ਜਾਣੇ ਆ। ਘਰ ਜਾ ਕੇ ਆਂਡੇ ਘਿਓ ਵੀ, ਓ ਤੇਰੀਆਂ ਲੱਗਾ। ਸਾਡੇ ਮੋਹਤਰਮ, ਵੇਖਦਾ ਕੋਈ ਪੁਰਾਣਾ ਚੋਟੀ ਦਾ ਖਿਡਾਰੀ ਲੱਗਦਾ, ਲੱਗ ਲੱਗਦੀ ਆ ਇਹਦੀ, ਆਪਣੇ ਵੇਲੇ ਦਾ ਖਿਡਾਰੀ ਲੱਗਦਾ ਚੋਟੀ ਦਾ।
ਹਾਂਜੀ, ਕਹਿੰਦੇ ਨਾ, ਚਾਰ ਦਿਨਾਂ ਦੀ ਰੁੱਤ ਜਵਾਨੀ, ਉੱਡ ਪੁੱਡ ਜਾਣੀ ਹੁੰਦੀ। ਚਾਰ ਦਿਨਾਂ ਦੀ ਰੁੱਤ ਜਵਾਨੀ, ਇੱਧਰ ਆਓ ਜੀ ਜਾਫੀ ਜੀ, ਆ ਕੇ ਇਨਾਮ ਲੈ ਜਾਓ। ਚਾਰ ਦਿਨਾਂ ਦੀ ਰੁੱਤ ਜਵਾਨੀ, ਉੱਡ ਪੁੱਡ ਜਾਣੀ ਹੁੰਦੀ, ਹਰ ਹਾਣੀ ਦਾ ਹਾਣ ਹੈ ਹੁੰਦਾ, ਇਕੱਠੀ ਢਾਣੀ ਹੁੰਦੀ। ਹਰ ਇੱਕ ਕੋਲੇ ਓਸ ਰੁੱਤ ਦੀ ਇੱਕ ਕਹਾਣੀ ਹੁੰਦੀ। ਸਭ ਨੇ ਇਹੀ ਮੰਨਿਆ ਪਾਰਸ, ਰਤ ਹੀ ਰਾਣੀ ਹੁੰਦੀ, ਰਤ ਹੀ ਰਾਣੀ ਹੁੰਦੀ ਆ। ਪਰ ਇਹ ਬਜ਼ੁਰਗ ਜਿਹੜੇ ਆ, ਇਹਨਾਂ ਦੀ ਬਾਈ 50 ਸਾਲ ਤੋਂ ਬਾਅਦ ਵੀ ਖੇਡ ਰਹੇ ਆ, ਬੜੀ ਗੱਲ ਆ। ਹਾਂ, ਕੰਮ ਹੀ ਜੁੜ ਜਾ। ਹਾਜੀ ਜਾਵੇਦ ਝਿੰਜਰ ਜੀ, ਚੌਧਰੀ ਸਲਾਹੁਦੀਨ ਝਿੰਜਰ ਸਾਹਿਬ, ਹਾਜੀ ਜਾਵੇਦ ਝਿੰਜਰ ਸਾਹਿਬ, ਚੌਧਰੀ ਸਲਾਹੁਦੀਨ ਝਿੰਜਰ ਜੀ, ਬਹੁਤ ਜ਼ਿਆਦਾ ਸ਼ੁਕਰੀਆ।
ਲਓ ਸਾਹਮਣੇ ਟੱਕਰ ਸਿਰੇ ਦੀ। ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਗੁੱਟ ਬਣਿਆ ਹੋਇਆ ਹੈ। ਓ ਬਾਊ ਕੁਰੈਸ਼ੀ, ਅੱਲਾ ਦਿੱਤਾ ਕੁਰੈਸ਼ੀ ਸਾਹਿਬ, ਓ ਪਾਓ ਭੰਗੜੇ, ਓ ਬਾਊ ਕੁਰੈਸ਼ੀ ਪੁਆਇੰਟ ਜੋੜਦਾ ਹੈ ਸਟਾਪ ਲਾਈਨ ਦੇ ਖਾਤੇ। ਔਰ ਗੁਲਾਮ ਅਲੀ ਸੰਘੇੜਾ ਸਾਡਾ ਬਾਈ, ਬਹਿਰੀਨ ਪੁਲਿਸ ਵਾਲਾ ਜੱਟ, 298 ਚੱਕ, ਇਸੇ ਪਿੰਡ ਦਾ ਜੰਮਪਲ ਹੈ। ਸੋ ਬਹੁਤ ਜ਼ਿਆਦਾ thank you, ਵੱਡਾ ਧੰਨਵਾਦ ਹੈ, ਵੱਡਾ ਕਬੱਡੀ ਪ੍ਰਮੋਟਰ ਹੈ। ਅਗਲੀ ਰੇਡ ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫੇਰ ਪੈ ਚੁੱਕੀ ਹੈ, ਪਰ ਸਾਹਮਣੇ ਝਾਰੋ ਤਿਆਰ ਬਰ ਤਿਆਰ। ਆਓ ਡਬਲ ਟੱਚ ਦਾ ਇਸ਼ਾਰਾ, ਆਓ ਬਹਾਦਰ ਦਾਵੇ ਦੀ ਵਿਸਲ ਹੈ। ਆਓ ਖੁੰਡੀ ਹੈ ਗੇਂਦ ਨਾ ਹਾਕੀ ਨਾ ਬੱਲਾ, ਸਾਡੀ ਹੈ ਖੇਡ ਕਬੱਡੀ ਕੱਲੇ ਨੂੰ ਕੱਲਾ, ਸਾਡੀ ਹੈ ਖੇਡ ਕਬੱਡੀ ਕੱਲੇ ਨੂੰ ਕੱਲਾ। ਲੋ ਵੱਡੇ ਕਲੱਬ ਜੋ ਜਲਦ ਹੀ ਗਰਾਊਂਡ ਦੇ ਵਿੱਚ ਆ ਜਾਓ, ਮਿਹਰਬਾਨੀ ਕਰਕੇ ਵੱਡੇ ਦੋਨੋਂ ਕਲੱਬ ਗਰਾਊਂਡ ਦੇ ਵਿੱਚ ਆ ਜਾਓ। ਔਰ ਜਨਾਬ ਚੌਧਰੀ ਹਬੀਬੁੱਲਾ ਝਿੰਜਰ ਸਾਹਿਬ ਦਾ ਵੀ ਧੰਨਵਾਦ ਹੈ, ਚੌਧਰੀ ਜਮੀਲ ਝਿੰਜਰ ਸਾਹਿਬ, ਚੌਧਰੀ ਸਲੀਮ ਝਿੰਜਰ ਸਾਹਿਬ, ਚੌਧਰੀ ਜਾਵੇਦ ਝਿੰਜਰ ਸਾਹਿਬ, ਮੁਹੰਮਦ ਹੁਸੈਨ ਝਿੰਜਰ ਸਾਹਿਬ, ਚੌਧਰੀ ਸ਼ਾਹ ਝਿੰਜਰ ਸਾਹਿਬ ਔਰ ਚੌਧਰੀ ਉਸਮਾਨ ਝਿੰਜਰ ਸਾਹਿਬ, ਚੌਧਰੀ ਸਦਾਮ ਹੁਸੈਨ ਝਿੰਜਰ। ਪਰ ਸਾਹਮਣੇ ਆਓ ਟੱਕਰ ਸਿਰੇ ਦੀ, ਓ ਬਾਈ ਤਾੜੀ ਤਾਂ ਆਉਣ ਦਿਓ। ਆਓ ਸਵਾਦ ਹੈ ਬਾਈ, ਆਹ ਬੰਦਾ ਤਾਂ ਜੱਫਿਆਂ ਦੀ ਰੜੀ ਕੱਢੀ ਆਉਂਦਾ ਹੈ।
ਇਹ ਲੱਗਦਾ ਬਾਹਲੇ ਸਮੇਂ ਤੋਂ ਜੱਫੀ ਪਾਉਣ ਦਾ ਕਹਿੰਦੇ ਆ ਵੇਟ ਕਰ ਰਿਹਾ ਸੀਗਾ। ਐਸ ਉਮਰੇ ਇੰਤਜ਼ਾਰ ਵੀ ਰਹਿੰਦਾ ਨਾ ਕਿ ਕਦ ਜੱਫੀਆਂ ਪੈਣੀਆਂ। ਨਿਸਾਰ ਸੱਪ।
ਅਲੀ, ਅਲੀ, ਬਾਈ ਜਾਫੀ ਨੇ ਕਿੰਨੇ ਜੱਫਾ ਮਾਰਿਆ? ਇੱਧਰ ਮੁਹੰਮਦ ਹੁਸੈਨ ਝਿੰਜਰ ਸਾਹਿਬ ਕੋਲ ਇਨਾਮ ਲੈ ਲਓ ਆਪਣਾ।
ਲਾਲੂ ਆ ਇੱਧਰ ਆ, ਚਾਚਾ ਲਾਲੂ ਇੱਧਰ ਆ। ਚਾਚਾ ਲਾਲੂ ਜੀ ਇੱਧਰ ਆ, ਨਿਸਾਰ ਸੱਪ ਦੇਵੀ ਦਾਸ ਵਾਲਾ। ਪੁਆਇੰਟ ਦਾ ਕਰਦਾ ਵਾਧਾ। ਲੈ ਵੀ ਝਿੰਜਰ ਕਬੱਡੀ ਕਲੱਬ।
ਝਿੰਜਰ ਕਬੱਡੀ ਕਲੱਬ ਔਰ ਨਨਕਾਣਾ ਸਾਹਿਬ ਕਬੱਡੀ ਕਲੱਬ। ਸ਼ੇਰੇ ਪੰਜਾਬ ਝਿੰਜਰ ਕਬੱਡੀ ਕਲੱਬ ਔਰ ਨਨਕਾਣਾ ਸਾਹਿਬ ਕਬੱਡੀ ਕਲੱਬ, ਦੋਵੇਂ ਕਲੱਬ ਆਓ ਯਾਰ, ਦੋਵੇਂ ਕਲੱਬ ਆਓ ਪਹਿਲੇ ਮੈਚ ਲਈ। ਆਹ ਦੇਖ ਦੂਏ ਪਾਸੇ ਫੇਰ, ਦੂਏ ਪਾਸੇ ਫੇਰ, ਕਹਿੰਦਾ ਨਾ ਕਿੱਲ ਗੱਡ ਕੇ ਯਾਰਾਂ ਨੇ ਚਿੱਬ ਕੱਟ ਕੇ, ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸੀਰਾ ਹੋ ਗਿਆ, ਝੜ ਗਈ ਸ੍ਰੀ ਰਾਮ ਲਈ ਕੰਡ ਮਿੱਤਰੋ। ਅੱਜ ਇਹ ਸਾਡੇ 50 ਸਾਲ, 50 ਸਾਲ ਜਿਹੜੇ ਹਨ ਜਵਾਨਾਂ ਦੇ ਵਿਚਾਲੇ ਮੈਚ ਹੈ। ਸ਼ਬੀਰ ਸਰਪੰਚ, ਆਹ ਲੱਗ ਗਿਆ ਸਰਪੰਚ, ਕੁੱਚਾ ਪੱਟੀਆਂ ਨਾਲ ਹੀ ਪਾ ਲਿਆ ਜੋੜ ਸਰਪੰਚ ਨੇ। ਝਿੰਜਰਾਂ ਵਾਲੇ ਕਬੱਡੀ ਕੱਪ ਦੇ ਉੱਤੇ ਪਹਿਲੀ ਵਾਰ ਇਹ ਲਾਂਚ ਹੋਇਆ ਵੀਰੇ, 50 ਸਾਲ ਬਾਅਦ। ਬਹੁਤ ਜ਼ਿਆਦਾ ਮੈਚ ਹੋਏ ਆ। ਝਿੰਜਰਾਂ ਨੇ ਵੀਰੇ ਇਹ ਗੱਡੀ ਚਲਾਈ ਸੀਗੀ 50 ਸਾਲੇ ਮੈਚਾਂ ਵਾਲੀ। ਲੈ ਵੀ ਵੱਡੇ ਕਲੱਬ ਆਓ ਜਨਾਬ, ਮੈਂ ਸ਼ੁਕਰੀਆ ਅਦਾ ਕਰਦਾ ਮੇਰੇ ਸਟੇਜ ਦੀ ਜ਼ੀਨਤ ਜਨਾਬ ਵਨ ਐਂਡ ਓਨਲੀ ਚੌਧਰੀ ਮੁਹੰਮਦ ਜਮੀਲ ਝਿੰਜਰ ਸਾਹਿਬ, ਹਾਜੀ ਹਬੀਬੁੱਲਾ ਝਿੰਜਰ, ਚੌਧਰੀ ਵਕੀਲ ਝਿੰਜਰ, ਚੌਧਰੀ ਮੁਹੰਮਦ ਹੁਸੈਨ ਝਿੰਜਰ। ਸੋ ਬਹੁਤ ਬਹੁਤ ਸ਼ੁਕਰੀਆ ਝਿੰਜਰ ਕਬੱਡੀ ਕੱਪ ਦੇ ਸਾਡੇ ਓਨਰ, ਸਾਡੇ ਮੁੱਖ ਸਾਂਭੋ ਚੌਧਰੀ ਸਦਾਮ ਹੁਸੈਨ ਝਿੰਜਰ, ਚੌਧਰੀ ਜਵੇਦ ਝਿੰਜਰ, ਚੌਧਰੀ ਸਲੀਮ ਝਿੰਜਰ ਹੋਰਾਂ ਦਾ। ਆਹ ਦੇਖ ਲਾਲੂ ਲੱਗ ਗਿਆ ਫੇਰ, ਲਾਲੂ ਲੱਗ ਗਿਆ। ਲਾਲੂ ਨੇ ਅੱਜ ਦਰਜਨ ਪੂਰੀ ਕਰਨੀ ਆ, ਹੈ ਨਾ? ਕੋਈ ਪੁਰਾਣਾ ਹੀ ਗੁੱਸਾ ਕੱਢ ਰਿਹਾ ਹੈ ਨਾ ਅੱਜ ਦਾ, ਕੋਈ ਪੁਰਾਣਾ ਵੈਰ ਜਾਗਿਆ ਲਾਲੂ ਦਾ 98 ਵਾਲਿਆਂ ਨਾਲ। ਆਹ ਵੇਖ ਰੱਖ ਲਿਆ ਥੱਲੇ, ਚਿੱਬ ਕੱਢਦਾ ਔਰ ਪੁਆਇੰਟ ਦਾ ਕਰਦਾ ਵਾਧਾ ਔਰ ਪੁਆਇੰਟ ਹੋ ਗਿਆ ਜੀ ਨਿਸਾਰ ਸੱਪ ਦੇ ਖਾਤੇ, ਦੇਵੀ ਦਾਸ ਦੇ ਖਾਤੇ।
ਲਓ ਪੁਆਇੰਟ ਜੋ ਦੇਵੀ ਦਾਸ ਦੀ ਟੀਮ ਦੇ ਖਾਤੇ। ਫੌਜੀ ਇਲਿਆਸ ਸਾਹਿਬ, ਤੁਸੀਂ ਐਕਸ਼ਨ 'ਚ ਨਹੀਂ ਆਏ ਅੱਜ। ਲਓ ਸਾਹਮਣੇ ਰੇਡ, ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫੇਰ ਪੈ ਚੁੱਕੀ ਹੈ, ਪਰ ਸਾਹਮਣੇ ਚਾਰਾਂ ਦੇ ਵਿੱਚੋਂ ਲਓ ਟੱਕਰ ਸਿਰੇ ਦੀ ਕਿ ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਤੇ ਵੱਧ ਵੱਧ ਗੱਭਰੂ ਜਵਾਨ ਮਿੱਤਰੋ, ਔਰ ਰਾਜਾ ਖੇਲਾ ਲਿਖੀ ਜਾਵੇ ਗੱਲ ਲੱਖ ਲੱਖ ਦੀ। ਓ ਬਾਈ ਧੁੰਮ ਪੈ ਗਈ ਜੇ ਝਿੰਜਰਾਂ ਵਾਲੇ ਕਬੱਡੀ ਕੱਪ ਦੀ। ਪੁਆਇੰਟ ਰੇਡਰ ਦੇ ਖਾਤੇ। ਲੈ ਵੀ ਰੇਡਰ ਆ ਜਾ। ਚੌਧਰੀ ਮੁਹੰਮਦ ਹੁਸੈਨ ਝਿੰਜਰ ਸਾਹਿਬ, ਚੌਧਰੀ ਸਲੀਮ ਝਿੰਜਰ ਸਾਹਿਬ ਔਰ ਚੌਧਰੀ ਸਦਾਮ ਹੁਸੈਨ ਝਿੰਜਰ ਸਾਹਿਬ ਜੋ ਖੁੱਲ੍ਹੇ ਮਾਣ ਦੇ ਰਹੇ, ਸੇਵਾ ਦੇ ਰਹੇ ਆ। ਪਰ ਸਾਹਮਣੇ ਰੇਡ ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ। ਔਰ ਜਨਾਬ ਰਾਣਾ ਕਾਸ਼ਫ ਖਾਨ ਸਾਹਿਬ ਸਾਡੇ ਸਪੇਨ ਵਾਲੇ ਔਰ ਅਲੀ ਰਜ਼ਾ ਜੱਟ ਕੈਨੇਡਾ ਵਾਲਾ ਔਰ ਬਿੱਲਾ ਭੱਟੀ ਬਾਈ ਪੱਕੇ ਕੈਨੇਡਾ ਵਾਲੇ। ਸੋ ਸਾਰੇ ਪ੍ਰਮੋਟਰਾਂ ਦਾ ਬਹੁਤ ਬਹੁਤ ਜ਼ਿਆਦਾ thank you, ਵੱਡਾ ਧੰਨਵਾਦ ਹੈ। ਪਰ ਸਾਹਮਣੇ ਟੱਕਰ, ਓ ਬਾਈ ਤਾੜੀ ਆਉਣ ਦਿਓ, ਇੱਥੇ ਜੱਫਾ, ਓ ਕਿਤੇ ਸੌਖੀ ਗੱਲ ਹੈ? ਓ ਤਾੜੀ ਮਾਰ ਦਿਓ ਜ਼ੋਰਦਾਰ ਸਾਰੇ ਪੰਜਾਬੀ ਵੀਰਿਓ।
ਇਹ ਬਜ਼ੁਰਗਾਂ ਵਿੱਚੋਂ ਬਾਈ ਜੀ ਪਾਲਾ ਜਲਾਲਪੁਰ ਹੋ ਗਿਆ ਹੈ ਨਾ, ਚੱਕੋ ਯਾਰ।
ਲੈ ਵੀ ਵੱਡੇ ਕਲੱਬ ਆਓ ਯਾਰ। ਵੀਰੇ ਮੌਸਮ ਤੁਹਾਡੇ ਸਾਹਮਣੇ ਹੀ ਆ, ਮੌਸਮ ਖਰਾਬ ਹੋ ਰਿਹਾ। ਵੱਡੇ ਕਲੱਬ ਯਾਰ ਆਓ, ਵੱਡੇ ਕਲੱਬ ਆਓ। ਲੈ ਵੀ ਸੱਪ, ਵੇ ਸੱਪਾ, ਵੇ ਸੱਪਾ, ਇੱਕ ਗੱਲ ਤੇ ਦੱਸ, ਆਹ ਡੰਗ ਮਾਰਨ ਦਾ ਵਲ ਤੇ ਦੱਸ। ਇਹ ਬਹੁਤ ਪੁਰਾਣਾ ਸੱਪ, ਇਹਦੇ 'ਚ ਜ਼ਹਿਰ ਵੀ ਬਹੁਤ ਹੋਣੀ ਐ। ਆਓ ਦੇਖ ਦੂਏ ਪਾਸੇ ਸਪੇਰਾ ਵੀ ਤਗੜਾ ਲੱਗਾ ਨਾ ਬਈ, ਇਹ ਸਪੇਰੇ ਨੇ ਵੀ ਪਾ ਲਿਆ ਪਟਾਰੀ ਦੇ ਵਿੱਚ ਸੱਪ ਨੂੰ ਔਰ ਕੱਢ ਦਿੱਤੀ ਐ ਜ਼ਹਿਰ ਸਾਰੀ। ਪੁਆਇੰਟ ਹੋ ਗਿਆ ਜੀ ਫੌਜੀ ਇਲਿਆਸ। ਫੌਜੀ ਇਲਿਆਸ ਜੀ, ਕੋਚ ਬਾਹਰ ਹੋ ਜਾ, ਨਹੀਂ ਤਾਂ ਦੋ ਪੁਆਇੰਟ ਮੈਂ ਦੇ ਦੇਣੇ, ਦੂਏ ਪਾਸੇ ਬਾਹਰ ਹੋ ਜਾਓ। ਇਹ ਕਿਹੜਾ ਕੰਮ ਹੋਇਆ? ਤੁਹਾਡੇ ਲਈ ਅਸੂਲ ਹੈ ਨਹੀਂ? ਬਾਹਰ ਹੋ ਜਾਓ ਜ਼ਰਾ। ਜਨਾਬ, ਆ ਜਾ ਵੀ, ਆ ਜਾਓ ਜੀ, ਆ ਜਾਓ ਜੀ। ਜਨਾਬ ਚੌਧਰੀ ਮੁਹੰਮਦ ਹੁਸੈਨ ਝਿੰਜਰ ਸਾਹਿਬ, ਉਹਨਾਂ ਲੁਟੇਰਾ ਸਾਰੇ ਇਨਾਮ ਜੱਫੇ ਦੇ ਉੱਤੇ। ਲੈ ਵੀ ਰੇਡ ਸਾਕੇ ਰਾਜੇ ਦੀ ਐ। ਲਾ ਆਇਆ ਨ੍ਹੇਰੀ ਚੱਲੀ, ਹੱਥ ਲਾਇਆ ਚੁੱਪ ਕਰਕੇ। ਓਦਾਂ ਤਾਂ ਬਾਈ ਲੱਗਦਾ ਉਹਨਾਂ ਨੂੰ ਘੱਟ ਹੀ ਆਉਣ ਦੇਣਾ।
ਲਓ ਸਾਹਮਣੇ ਰੇਡ ਫੇਰ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ, ਪਰ ਸਾਹਮਣੇ ਟੱਕਰ ਫੇਰ ਲਾਲੂ ਦੇ ਨਾਲ। ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਲੋ ਗੁੱਟ ਫੜ ਲਿਆ, ਲੱਗਦਾ ਹੋਇਆ ਜ਼ੋਰ। ਆਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਦੋਨੋਂ ਖਿਡਾਰੀਆਂ ਦਰਮਿਆਨ ਔਰ 30 ਸਕਿੰਟਾਂ ਦਾ ਸਮਾਂ। ਲਓ ਵੇਖਣਾ ਪੈਣਾ ਪੁਆਇੰਟ ਕਿੱਧਰਲੇ ਪਾਸੇ ਜੁੜਦਾ ਹੈ। ਲਓ ਰੈਫਰੀ ਦੀ ਵਿਸਲ ਹੈ। ਪੁਆਇੰਟ।
ਚੌਧਰੀ ਮੁਹੰਮਦ ਹੁਸੈਨ ਜੱਟ ਨੇ ਪੈਸੇ ਵੀ ਉੱਥੇ ਲਏ ਜਿੱਥੋਂ ਬਚ ਜਾਣ। ਲੈ ਵੀ ਸਾਕੇ ਰਾਜੇ ਦੇ ਹਰ ਰੇਡ ਤੇ ਚੌਧਰੀ ਮੁਹੰਮਦ ਹੁਸੈਨ ਜੱਟ ਨੂੰ ਇਨਾਮ ਹੈ। ਸੋ ਬਹੁਤ ਬਹੁਤ ਸ਼ੁਕਰੀਆ ਜਨਾਬ। ਲੈ ਵੀ ਵੱਡੇ ਕਲੱਬ ਆ ਯਾਰ, ਜਨਾਬ ਝਿੰਜਰ ਕਬੱਡੀ club, house of tyre Jhinjer kabaddi club ਔਰ ਦੂਏ ਪਾਸੇ ਨਨਕਾਣਾ ਸਾਹਿਬ ਕਬੱਡੀ ਕਲੱਬ, ਦੋਵੇਂ ਕਲੱਬ ਆਓ ਯਾਰ। ਪਹਿਲੇ ਵੱਡੇ ਕਲੱਬ ਆਪਣੇ ਗਰਾਊਂਡ ਦੇ ਵਿੱਚ ਔਰ ਦੂਆ ਮੈਚ ਹੈ ਜੀ BRB ਬੰਦੇਸ਼ਾ ਰਾਇਲ ਬੈਲਜੀਅਮ ਕਬੱਡੀ ਕਲੱਬ, ਉਸਤਾਦ ਸ਼ਬਾਜ਼ ਅਲੀ ਬੰਦੇਸ਼ਾ, ਮਿਰਜ਼ਾ।
ਝਿੰਜਰ ਬਰਾਦਰ ਕਬੱਡੀ ਕਲੱਬ ਔਰ ਬਾਮੁਕਾਬਲਾ ਨਨਕਾਣਾ ਸਾਹਿਬ ਕਬੱਡੀ ਕਲੱਬ। ਦੋਨੋਂ ਟੀਮਾਂ ਜਲਦ ਹੀ ਆ ਜਾਓ ਗਰਾਊਂਡ ਦੇ ਵਿੱਚ। ਔਰ ਚੌਧਰੀ ਸ਼ਾਹਦ ਝਿੰਜਰ ਸਾਹਿਬ, ਜਨਾਬ ਚੌਧਰੀ ਇਸਮਾਈਲ ਝਿੰਜਰ ਸਾਹਿਬ, ਉਹਨਾਂ ਵੱਲੋਂ ਬਾਈ ਸਾਡੇ ਵਾਸਤੇ ਕਮੈਂਟਰੀ ਬਾਕਸ ਦੇ ਵਿੱਚ ਮਾਣ, ਸੇਵਾ, ਮੁਹੱਬਤ, ਪਿਆਰ, ਸਤਿਕਾਰ, ਬਹੁਤ ਬਹੁਤ ਜ਼ਿਆਦਾ thank you, ਵੱਡਾ ਧੰਨਵਾਦ ਹੈ।
ਲੈ ਵੀ ਝਿੰਜਰਾਂ ਦੇ ਕਲੱਬ ਨੂੰ ਵੀ ਗੁੱਸਾ ਚੜ੍ਹ ਗਿਆ ਕਾਮਰਾਨ। ਜਾਫੀ ਜੀ ਆਓ, ਜਾਫੀ ਜੀ ਆਓ, ਤੁਹਾਡੇ ਲਈ ਫੇਰ ਇਨਾਮ ਚੌਧਰੀ ਮੁਹੰਮਦ ਹੁਸੈਨ ਝਿੰਜਰ ਹੋਰਾਂ ਵੱਲੋਂ। ਵੱਡੇ ਕਲੱਬ ਯਾਰ ਆਓ।
ਆ ਜਾਓ ਯਾਰ, ਵੱਡੇ ਕਲੱਬ ਆ ਜਾਓ। ਸਾਡਾ ਇੱਕ ਪਾਸੇ ਸ਼ੇਰੇ ਪੰਜਾਬ ਝਿੰਜਰ ਕਬੱਡੀ ਕਲੱਬ ਆ, ਦੂਏ ਪਾਸੇ ਨਨਕਾਣਾ ਕਬੱਡੀ ਕਲੱਬ ਹੈ। ਚੌਧਰੀ ਸਲਾਹੁਦੀਨ ਝਿੰਜਰ ਸਾਹਿਬ, ਬਹੁਤ ਜ਼ਿਆਦਾ ਸ਼ੁਕਰੀਆ ਜਨਾਬ ਚੌਧਰੀ ਸਲਾਹੁਦੀਨ ਝਿੰਜਰ ਸਾਹਿਬ, ਮੁਹੱਬਤਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਤੁਹਾਡਾ। ਆ ਜਾਓ ਜੀ, ਵੱਡੀਆਂ ਕਲੱਬਾਂ ਆ ਜਾਵੋ, ਵੱਡੇ ਮੈਚ ਵੀਰੇ। ਮੌਸਮ ਦੇਖ ਲਓ ਬਦਲਦਾ ਜਾ ਰਿਹਾ ਹੈ, ਹਵਾ ਚੱਲ ਰਹੀ ਹੈ, ਘੱਟਾ ਮਿੱਟੀ ਉੱਡ ਰਿਹਾ ਹੈ, ਤਾਂ ਛੇਤੀ ਆ ਕੇ ਮੈਦਾਨ ਵਿੱਚ ਬਾਈ ਪਹਿਲੇ ਮੈਚ ਦਾ ਸਟਾਰਟ ਕਰ ਲਈਏ ਆਪਾਂ। ਬਹੁਤ ਜ਼ਿਆਦਾ ਸ਼ੁਕਰੀਆ ਮੋਹਤਰਮ ਚੌਧਰੀ ਸੱਦਾਮ ਹੁਸੈਨ ਝਿੰਜਰ ਸਾਹਿਬ, ਮੁਹੰਮਦ ਹੁਸੈਨ ਝਿੰਜਰ ਸਾਹਿਬ, ਹਾਜੀ ਜਾਵੇਦ ਝਿੰਜਰ ਸਾਹਿਬ, ਚੌਧਰੀ ਸਲਾਹੁਦੀਨ ਝਿੰਜਰ ਸਾਹਿਬ, ਚੌਧਰੀ ਮੁਹੰਮਦ ਸਲੀਮ ਝਿੰਜਰ ਸਾਹਿਬ, ਚੌਧਰੀ ਮੁਹੰਮਦ ਇਸਮਾਈਲ ਝਿੰਜਰ ਸਾਹਿਬ, ਚੌਧਰੀ ਸ਼ਾਹਦ ਹਬੀਬ ਝਿੰਜਰ ਸਾਹਿਬ, ਚੌਧਰੀ ਬਾਬਰ ਹੁਸੈਨ ਝਿੰਜਰ ਸਾਹਿਬ, ਚੌਧਰੀ ਉਸਾਮਾ ਵਕੀਲ ਝਿੰਜਰ ਸਾਹਿਬ, ਚੌਧਰੀ ਤੈਯਬ ਵਕੀਲ ਝਿੰਜਰ ਸਾਹਿਬ, ਚੌਧਰੀ ਅਲੀ ਸਰਵਰ ਝਿੰਜਰ ਸਾਹਿਬ, ਚੌਧਰੀ ਉਮਰ ਹੁਸੈਨ ਝਿੰਜਰ ਸਾਹਿਬ ਔਰ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਾਇਆ ਰੱਬ ਸੋਹਣਾ ਸਲਾਮਤ ਰੱਖੇ ਝਿੰਜਰਾਂ ਤੇ, ਚੌਧਰੀ ਮੁਹੰਮਦ ਜਮੀਲ ਝਿੰਜਰ ਸਾਹਿਬ, ਚੌਧਰੀ ਮੁਹੰਮਦ ਇਸਮਾਈਲ ਝਿੰਜਰ ਸਾਹਿਬ, ਉਹਨਾਂ ਵੱਲੋਂ ਢੇਰ ਸਾਰਾ ਇਨਾਮ ਮੁਹੱਬਤਾਂ ਦਾ, ਬਹੁਤ ਜ਼ਿਆਦਾ ਸ਼ੁਕਰੀਆ ਚੌਧਰੀ ਮੁਹੰਮਦ ਇਸਮਾਈਲ ਝਿੰਜਰ ਸਾਹਿਬ, ਬਹੁਤ ਬਹੁਤ ਚਾਹਤਾਂ ਦਾ ਸ਼ੁਕਰੀਆ। ਚੌਧਰੀ ਮੁਹੰਮਦ ਜਮੀਲ ਝਿੰਜਰ ਸਾਹਿਬ, ਕੁੰਡੀਆਂ ਮੁੱਛਾਂ ਵਾਲੇ, ਕਹਿੰਦਾ ਅੱਖ ਵਿੱਚ ਲਾਲੀ, ਮੁੱਛ ਨੂੰ ਵੱਟ, ਤਾਂ ਮੱਥੇ ਗੈਰਤ ਚਮਕੇ। ਅੱਖ ਵਿੱਚ ਲਾਲੀ, ਮੁੱਛ ਨੂੰ ਵੱਟ, ਤਾਂ ਮੱਥੇ ਗੈਰਤ ਚਮਕੇ। ਪੁੱਤ ਪੰਜਾਬੀ ਹਿੱਕਾਂ ਤਣ ਕੇ, ਟੁਰਦੇ ਰਮ ਕੇ ਰਮ ਕੇ, ਵਿੱਚ ਲਾਹੌਰੇ ਅੱਡੀ ਮਾਰਨ, ਦਿੱਲੀ ਦਾ ਦਿਲ ਧਮਕੇ। ਪਾਰਸ ਜਿਹਨੇ ਪੰਗਾ ਲੈਣਾ, ਦੁਰ ਆਵੇ ਜੰਮ ਕੇ। ਅੱਖ ਵਿੱਚ ਲਾਲੀ, ਮੁੱਛ ਨੂੰ ਵੱਟ, ਤਾਂ ਮੱਥੇ ਗੈਰਤ ਚਮਕੇ। ਚੌਧਰੀ ਮੁਹੰਮਦ ਜਮੀਲ ਝਿੰਜਰ ਸਾਹਿਬ, ਹਾਜੀ ਹਬੀਬੁੱਲਾ ਝਿੰਜਰ ਸਾਹਿਬ, ਚੌਧਰੀ ਮੁਹੰਮਦ ਵਕੀਲ ਝਿੰਜਰ ਸਾਹਿਬ, ਜਨਾਬ ਇਹਨਾਂ ਦਾ ਸਾਇਆ ਰੱਬ ਸੋਹਣਾ ਝਿੰਜਰਾਂ ਦੇ ਸਿਰ ਤੇ ਸਲਾਮਤ ਰੱਖੇ ਔਰ ਚੜ੍ਹਦੀ ਕਲਾ ਚ ਰੱਬ ਸੋਹਣਾ ਰੱਖੇ। ਟੀਮਾਂ ਆ ਜਾਓ ਜੀ। ਹਾਊਸ ਆਫ ਟਾਇਰ ਸ਼ੇਰੇ ਪੰਜਾਬ ਝਿੰਜਰ ਕਬੱਡੀ ਕਲੱਬ ਔਰ ਇਹਦੇ ਮੂਹਰੇ ਨਨਕਾਣਾ ਸਾਹਿਬ ਕਬੱਡੀ ਕਲੱਬ, ਸ਼ੰਭੂ ਭਰੋਲੀ, ਟੋਨੀ ਸਾਲ, ਸਾਬੀ ਉੱਪਲ, ਕੁਲਵਿੰਦਰ ਪੋਨੀ, ਡਾਕਟਰ ਮੁਬਸ਼ਰ ਸੁਬਹਾਨੀ ਗੁੱਜਰ ਸਾਹਿਬ ਔਰ Vice President Pakistan Community in New York Chaudhry Muzaffar Subhani Gujjar, Chaudhry Mazhar Subhani Gujjar ਹੋਣਾਂ ਦੀ ਟੀਮ। ਆ ਜਾਓ ਜੀ, ਆ ਜਾਓ, ਟੀਮਾਂ ਦੋਨੇ ਆ ਜਾਓ ਗਰਾਊਂਡ ਦੇ ਵਿੱਚ, ਤਾਂ ਜੇ ਪਹਿਲਾ ਮੈਚ ਜਿਹੜਾ ਹੈ ਉਹ ਬਾਈ ਸਟਾਰਟ ਕਰਾ ਲਈਏ। ਝਿੰਜਰਾਂ ਨੇ ਅੱਜ ਧੰਨ ਧੰਨ ਕਰਾਈ ਹੋਈ ਹੈ। ਕਹਿੰਦੇ ਨਾ, ਸ਼ਰੇਆਮ ਚੋਬਰਾਂ ਨੇ ਹਿੱਕ ਠੋਕ ਕੇ ਪੱਟ ਦਿੱਤਾ ਕੀਲਾ ਨੇਜੇ ਵਾਲੀ ਨੋਕ ਤੇ। ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ। ਰਾਜੇ ਖੇਲੇ ਝਿੰਜਰਾਂ ਨੇ ਦੁੱਖ ਤੋੜ ਤੇ, ਰਾਜੇ ਖੇਲੇ ਝਿੰਜਰਾਂ ਨੇ ਦੁੱਖ ਤੋੜ ਤੇ, ਧੰਨ ਧੰਨ ਕਰਾਤੀ ਹੈ ਝਿੰਜਰਾਂ ਨੇ ਲੰਮੇ ਚੌੜੇ ਖਰਚੇ ਕਰਕੇ। ਆ ਦੇਖ ਇੱਕ ਬਜ਼ੁਰਗ ਬੇਰਿਆ ਹੋਇਆ। ਅਲੀ, ਕੀ ਨਾਮ ਹੈ ਇਹਨਾਂ ਦਾ? ਚੱਲ ਵੀ, ਚੱਲ ਵੀ ਬਜ਼ੁਰਗਾ, ਸਦਕੇ। ਓ ਯਾਰ ਤਾੜੀਆਂ ਮਾਰੋ। ਜਵਾਨੀ ਵਿੱਚ ਦੇਖੋ, ਕਹਿੰਦੇ ਆ ਜੀ, ਜਿਹੜਾ 10 ਸਾਲ ਦੀ ਉਮਰ 'ਚ ਝਿੰਜਰ ਸਾਹਿਬ ਸ਼ਰਾਰਤੀ ਨਹੀਂ ਨਾ ਹੁੰਦਾ, ਉਹਨੇ ਕਦੇ ਸ਼ਰਾਰਤੀ ਨਹੀਂ ਹੋਣਾ। ਜਿਹੜਾ 20 ਸਾਲ ਦੀ ਉਮਰ 'ਚ ਸੋਹਣਾ ਨਹੀਂ ਨਾ, ਉਹਨੇ ਫਿਰ ਸਾਰੀ ਉਮਰ ਮਰਦਿਆਂ ਤੱਕ ਸੋਹਣਾ ਨਹੀਂ ਹੋਣਾ। ਭਾਲਾ ਦਿੱਤੇ ਵੱਲ ਦੇਖ ਲਓ ਭਾਵੇਂ। ਨਹੀਂ ਹੋ ਸਕਦਾ ਵੀਰੇ, ਨਹੀਂ ਹੋ ਸਕਦਾ। ਜਿਹੜਾ 30 ਸਾਲ ਦੀ ਉਮਰ ਦੇ ਵਿੱਚ ਤਗੜਾ ਨਹੀਂ ਨਾ, ਉਹਨੇ ਕਦੇ ਤਗੜਾ ਨਹੀਂ ਹੋਣਾ। ਜਿਹਨੂੰ 40 ਸਾਲ ਦੀ ਉਮਰ 'ਚ ਅਕਲ ਨਹੀਂ ਨਾ ਆਈ, ਉਹ ਬਾਬੇ ਨੇ ਕਬਰ ਤੱਕ ਬੇਵਕੂਫ ਹੀ ਜਾਣਾ ਹੈ। ਤੇ 50 ਸਾਲ ਦੀ ਉਮਰ 'ਚ ਮਾਲ ਪੈਸਾ ਨਹੀਂ ਆਇਆ ਤੇ ਉਹਨੂੰ ਫੇਰ ਨਹੀਂ ਮਿਲਣਾ। ਯਾਰ, ਇਹ 30 ਸਾਲ 'ਚ ਵੀ ਤਗੜੇ ਸੀ, ਇਹ ਹੁਣ ਤੱਕ ਵੀ ਤਗੜੇ ਆ। ਹਾਏ ਸਦਕੇ, ਮਾਈਆਂ ਘਰੇ ਦੁਆਵਾਂ ਕਰਨੀਆਂ ਹੋਣੀਆਂ, ਯਾ ਅੱਲਾ ਮੇਰਾ ਸੁਹਾਗ ਸਲਾਮਤੀ ਨਾਲ ਘਰੇ ਆ ਜਾਵੇ, ਹੈ ਨਾ? ਰੱਬ ਸੋਹਣਾ ਸਾਡੀਆਂ ਮਾਈਆਂ ਦੇ ਸੁਹਾਗ ਸਲਾਮਤ ਰੱਖੇ। ਬਾਬਿਆਂ ਦੀ ਕਬੱਡੀ ਚੱਲ ਰਹੀ ਹੈ। ਐਸ ਉਮਰੇ ਬੇਬੇ ਬੇਵਾ ਹੀ ਨਾ ਹੋ ਜੇ। ਹਾਂ, ਇਹ ਬਾਪੂ ਖੇਡਣ ਡਏ ਆ ਤਾਂ ਵਧੀਆ ਖੇਡਣ ਡਏ ਸਾਰੇ। ਹਾਂਜੀ, ਟੀਮਾਂ ਵੱਡੀਆਂ ਆ ਜਾਓ ਜੀ। ਆਓ ਮੇਰਾ ਭਤੀਜ ਚੌਧਰੀ ਹਾਜੀ ਜਾਵੇਦ ਸਾਹਿਬ ਝਿੰਜਰ, ਉਹਨਾਂ ਦੀ ਫਰਮਾਇਸ਼ ਹੈ ਕਿ ਫੌਜੀ ਇਲਿਆਸ ਸਾਹਿਬ ਕਹਿੰਦੇ ਜੀ ਮੈਚ ਬਣਾਓ ਤੁਸੀਂ ਆਪ ਕਿੱਟ ਕਰਨ ਜੀ। ਹਾਂ ਜੀ, ਆ ਜਾਓ ਸਰ, ਕੋਈ ਨਹੀਂ ਹੁੰਦਾ। ਅਨਫਿਟ ਹੈਗੇ, ਅਨਫਿਟ ਹਾਜੀ ਜਾਵੇਦ ਸਾਹਿਬ ਉਹ ਹੈਗੇ ਆ। ਚੌਧਰੀ ਸਲਾਹੁਦੀਨ ਝਿੰਜਰ ਸਾਹਿਬ, ਆਹ ਕਬੱਡੀ ਤੁਹਾਡੇ ਕਹਿਣ ਤੇ ਆਹ ਬਜ਼ੁਰਗਾਂ ਦੀ ਹੋ ਰਹੀ ਆ। ਇਹ ਦੇਖ ਲਓ, ਬਜ਼ੁਰਗਾਂ ਨੇ ਜਾਨ ਤਲੀ ਤੇ ਰੱਖ ਕੇ ਆਏ ਹੋਏ ਆ। ਫੌਜੀ ਇਲਿਆਸ ਸਾਹਿਬ, ਆਹ ਤੁਹਾਡਾ ਹੁਣ ਦੇਖ ਲਓ, ਛੋਟਾ ਜਿਹਾ ਬੱਚਾ ਸਾਡਾ ਚੌਧਰੀ ਸਲਾਹੁਦੀਨ ਝਿੰਜਰ ਇਹ ਵੀ ਆਖ ਰਿਹਾ ਕਿ ਫੌਜੀ ਇਲਿਆਸ ਸਾਹਿਬ ਦੀ ਕਬੱਡੀ ਦੇਖਣੀ ਐ। ਹਾਂਜੀ, ਮੈਚ ਖਤਮ। ਓਏ, ਆਹ ਕਿਹੜਾ ਮੁੰਡਾ ਆ ਗਿਆ ਸੋਹਣਾ ਜਿਹਾ? ਅੱਛਾ, ਸ਼ਹਿਬਾਜ਼ ਸ਼ਰੀਫ ਸਹੋਤਰਾ। ਹਾਂ, ਮੈਂ ਕਹਵਾਂ ਵੀ ਇੰਨੀ ਹਨੇਰੀ ਦੇ ਵਿੱਚ ਵੀ ਇੱਕ ਮੁੰਡਾ ਸੋਹਣਾ ਲੱਗ ਰਿਹਾ, ਕਿਵੇਂ ਲੱਗ ਰਿਹਾ? ਇਹ ਤਾਂ ਸ਼ਹਿਬਾਜ਼ ਸ਼ਰੀਫ ਸਹੋਤਰਾ।